ਅੱਜ ਇਹ ਪਲ ਸਾਡੇ ਸਭ ਲਈ ਬੇਹੱਦ ਹੀ ਭਾਵੁਕ ਹੈ, ਕਿਉਂਕਿ ਅੱਜ ਅਸੀਂ ਵਿਦਾਈ ਦੇ ਰਹੇ ਹਾਂ ਉਸ ਆਪਣੀ ਸਹਿਕਰਮੀ ਨੂੰ, ਜੋ ਪਿਛਲੇ ਵੀਹ ਸਾਲਾਂ ਤੋਂ ਸਾਡੇ ਇਸ ਸਕੂਲ ਦੀ ਸ਼ਾਨ, ਰੂਹ ਤੇ ਪ੍ਰੇਰਣਾ ਬਣੀ ਰਹੀ ਹੈ। ਮੈਮ, ਤੁਸੀਂ ਧਾਰਮਿਕ ਸਿੱਖਿਆ ਸਿਰਫ ਪੜ੍ਹਾਈ ਨਹੀਂ, ਉਸਨੂੰ ਜੀ ਕੇ ਦਿਖਾਇਆ ਹੈ ਅਤੇ ਬੱਚਿਆਂ ਨੂੰ ਜੀਣਾ ਵੀ ਸਿਖਾਇਆ ਹੈ। ਤੁਹਾਡੇ ਕਲਾਸ ਵਿੱਚ ਕਦਮ ਰੱਖਦਿਆਂ ਹੀ ਇੱਕ ਅਜੀਬੀ ਸ਼ਾਂਤੀ ਮਹਿਸੂਸ ਹੁੰਦੀ ਸੀ, ਜਿਵੇਂ ਕੋਈ ਆਪਣੀ ਮਾਂ ਦੀ ਗੋਦ ਵਿੱਚ ਬੈਠ ਗਿਆ ਹੋਵੇ। ਤੁਸੀਂ ਬੱਚਿਆਂ ਨੂੰ ਸਿਰਫ ਗਿਆਨ ਨਹੀਂ ਦਿੱਤਾ, ਸੰਸਕਾਰ ਦਿੱਤੇ, ਇਨਸਾਨੀਅਤ ਸਿਖਾਈ ਅਤੇ ਜੀਵਨ ਦਾ ਅਸਲ ਅਰਥ ਸਮਝਾਇਆ। ਤੁਹਾਡੇ ਮਾਰਗਦਰਸ਼ਨ ਹੇਠ ਸਾਨੂੰ ਜੋ ਉਪਲਬਧੀਆਂ ਮਿਲੀਆਂ, ਉਹ ਸਾਡੇ ਸਕੂਲ ਦੇ ਇਤਿਹਾਸ ਦਾ ਸਭ ਤੋਂ ਚਮਕਦਾ ਅਧਿਆਇ ਹਨ। ਹਰਿੰਦਰ ਮੈਮ ਦੀ ਅਗਵਾਈ ਹੇਠ ਦੋ ਹਜ਼ਾਰ ਗਿਆਰਾਂ ਤੋਂ ਦੋ ਹਜ਼ਾਰ ਵੀਹ ਤੱਕ ਲਗਾਤਾਰ, ਫਿਰ ਦੋ ਹਜ਼ਾਰ ਬਾਈ, ਚੌਵੀ ਅਤੇ ਹੁਣ ਦੋ ਹਜ਼ਾਰ ਪੱਚੀ ਵਿੱਚ ਵੀ ਅਸੀਂ Divinity ਦੀ Overall Trophy ਜਿੱਤੀ ਹੈ। ਇਹ ਸਿਰਫ ਜਿੱਤਾਂ ਨਹੀਂ ਸਨ, ਇਹ ਤੁਹਾਡੇ ਅਟੱਲ ਸਮਰਪਣ, ਤੁਹਾਡੀ ਸੇਵਾ ਭਾਵਨਾ ਅਤੇ ਬੱਚਿਆਂ ਨੂੰ ਦਿੱਤੇ ਪਵਿੱਤਰ ਸਿਖਲਾਈ ਦੇ ਨਤੀਜੇ ਸਨ। ਸਟਾਫ ਰੂਮ ਵਿੱਚ ਤੁਹਾਡੀ ਹੌਲੀ-ਹੌਲੀ ਮੁਸਕਾਨ, ਤੁਹਾਡੀ ਸ਼ਾਂਤ ਭਰੀ ਆਵਾਜ਼
पंद्रह दिसंबर को हरिंदर मैम की रिटायरमेंट है और ये हम ओवरऑल ट्रॉफी इनके आशीर्वाद से जीते हैं। मैम, बहुत बहुत मुबारकें।
ਅਤੇ ਹਰ ਕਿਸੇ ਨਾਲ ਤੁਹਾਡਾ ਸਨੇਹ, ਇਹਨਾਂ ਸਭ ਦੀ ਸਾਨੂੰ ਬਹੁਤ ਕਮੀ ਮਹਿਸੂਸ ਹੋਵੇਗੀ। ਅੱਜ ਜਦੋਂ ਤੁਸੀਂ ਆਪਣੇ ਨਵੇਂ ਜੀਵਨ ਵੱਲ ਵਧ ਰਹੇ ਹੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਾਤਾ ਸਾਹਿਬ ਕੌਰ ਪਬਲਿਕ ਸਕੂਲ ਸਮਾਣਾ ਦੇ ਅਧਿਆਪਕ ਸਾਹਿਬਾਨ, ਸਾਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਸਕੂਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸਤਨਾਮ ਸਰਬ ਕਲਿਆਣ ਟਰਸਟ ਵੱਲੋਂ ਜਿਹੜਾ ਮੁਕਾਬਲਾ ਹੁੰਦਾ ਆਇਆ ਤੇ ਹੁੰਦਾ ਰਹੂਗਾ, ਤੇ ਅਸੀਂ ਅੱਜ ਉਸ ਮੁਕਾਬਲੇ ਨੂੰ ਆਪਣੀ ਪੂਰੀ ਸਖਤ ਮਿਹਨਤ ਦੇ ਨਾਲ ਜਿੱਤ ਲਿਆ। ਜਿਹੜੀ ਕਿ ਰਨਿੰਗ ਟਰੋਫੀ ਤੁਸੀਂ ਦੇਖ ਰਹੇ ਹੋ, ਇਹ ਟਰੋਫੀ ਸਾਡੇ ਸਕੂਲ ਨੇ ਜਿੱਤੀ ਹੈ ਤੇ ਜਿਹਦੇ ਵਿੱਚ ਸਾਡੇ ਵੱਧ ਤੋਂ ਵੱਧ ਫਸਟ ਪ੍ਰਾਈਜ਼, ਸੈਕੰਡ ਤੇ ਥਰਡ ਪ੍ਰਾਈਜ਼ ਨੇ। ਇਸ ਦੇ ਲਈ ਸਾਰੀ ਮੈਨੇਜਮੈਂਟ ਕਮੇਟੀ, ਪ੍ਰਿੰਸੀਪਲ ਸਰ ਤੇ ਸਾਰੇ ਸਟਾਫ ਨੂੰ ਤੇ ਸਾਰੇ ਵਿਦਿਆਰਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਆਓ ਆਪਾਂ ਖੁਸ਼ੀ ਦਾ ਜੈਕਾਰਾ ਛੱਡੀਏ, ਚੜ੍ਹਦੀ ਕਲਾ ਦਾ ਜੈਕਾਰਾ ਛੱਡੀਏ। ਬੋਲੇ।
ਹਰਿੰਦਰ ਕੌਰ ਨੇ ਨੇ ਆਪਣੀ ਜ਼ਿੰਦਗੀ ਦੇ ਘੱਟੋ ਘੱਟ ਪੱਚੀ ਸਾਲ, ਵੀਹ ਪੱਚੀ ਸਾਲ ਇਸ ਸਕੂਲ ਨੂੰ ਦਿੱਤੇ ਹੈ। ਇਸ ਟਰੋਫੀ 'ਚ ਇਹਨਾਂ ਦੀ ਜਿੰਦ ਜਾਨ ਹੈ। ਮੈਡਮ ਜੀ, ਬਹੁਤ ਬਹੁਤ ਵਧਾਈਆਂ। Thank you.
ਤੁਸੀਂ ਆਪਣੇ ਪਿੱਛੇ ਇੱਕ ਐਸੀ ਵਿਰਾਸਤ ਛੱਡ ਕੇ ਜਾ ਰਹੇ ਹੋ, ਜਿਸ ਨੂੰ ਸਮਾਂ ਵੀ ਮਿਟਾ ਨਹੀਂ ਸਕੇਗਾ।
ਇਸ ਸਾਲ ਅ, ਸਾਡੇ ਹਰਿੰਦਰ ਮੈਮ ਦੀ ਵਿਦਾਇਗੀ ਪਾਰਟੀ ਜਿਹੜੀ ਅਸੀਂ ਦੇ ਰਹੇ ਹਾਂ, ਤੇ ਅੱਜ ਇਸ ਪਾਰਟੀ ਇਹ ਤੋਂ ਬੜੀ ਪਾਰਟੀ ਕੋਈ ਹੋ ਨਹੀਂ ਸਕਦੀ, ਠੀਕ ਹੈ ਨਾ ਜੀ?
ਜਾਂਦੇ ਜਾਂਦੇ ਟਰੋਫੀ ਲੈ ਕੇ ਚੱਲੇ।
ਤੇ ਅਸੀਂ ਹਮੇਸ਼ਾ ਇਹੀ ਕਾਮਨਾ ਕਰਦੇ ਹਾਂ ਕਿ ਮੈਡਮ ਇਸ ਸਕੂਲ ਤੋਂ ਬਾਅਦ ਜਿੱਥੇ ਵੀ ਰਹਿਣ, ਤੰਦਰੁਸਤੀਆਂ ਮਾਣਨ ਤੇ ਇਹਨਾਂ ਦਾ ਪਰਿਵਾਰ ਹੱਸਦਾ ਵਸਦਾ ਤੇ ਰਸਦਾ ਰਹੇ। ਵਾਹਿਗੁਰੂ ਜੀ ਇੰਨੀਆਂ ਕਿਰਪਾ ਕਰਨ ਇਹਨਾਂ।
ਤੁਸੀਂ ਜੋ ਸਿਖਾਇਆ ਹੈ, ਉਹ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਤੁਹਾਡੇ ਬੇਮਿਸਾਲ ਯੋਗਦਾਨ ਲਈ। ਅਕਾਲ ਪੁਰਖ ਤੁਹਾਡੀਆਂ ਸਾਰੀਆਂ ਰਾਹਾਂ ਵਿੱਚ ਪਿਆਰ, ਸ਼ਾਂਤੀ ਤੇ ਖੁਸ਼ੀਆਂ ਬਖਸ਼ੇ। ਮੈਮ, ਤੁਸੀਂ ਕੇਵਲ ਸਕੂਲ ਤੋਂ ਰਿਟਾਇਰ ਹੋ ਰਹੇ ਹੋ, ਤੁਸੀਂ ਸਾਡੇ ਦਿਲਾਂ ਵਿੱਚ ਹਮੇਸ਼ਾ ਹਮੇਸ਼ਾ ਲਈ ਵਸਦੇ ਰਹੋਗੇ। ਧੰਨਵਾਦ ਤੁਹਾਡੀ ਪੱਚੀ ਸਾਲ ਦੀ ਇਸ ਸੁੰਦਰ ਯਾਤਰਾ ਲਈ।
ਮੇਰਾ ਹਾਲ ਵੇਖ ਕੇ ਵੇ, ਮੇਰਾ ਹਾਲ ਵੇਖ ਕੇ ਵੇ।